ਸਤਿ ਸ਼੍ਰੀ ਅਕਾਲ ਦੋਸਤੋ, ਤੇ ਅੱਜ ਤੁਹਾਡੇ ਨਾਲ ਆਪਾਂ ਨੌਲੇਜ ਵਾਲੀ ਗੱਲ ਸ਼ੇਅਰ ਕਰਦੇ ਆਂ। ਆਹ ਜਿਵੇਂ ਤੁਸੀਂ ਦੇਖ ਰਹੇ ਹੋ, ਸਾਡਾ ਇਹ ਨਾ ਟੀਵੀ ਵਾਲਾ ਪੈਨਲ ਹੈ, ਜਿਹੜਾ ਆਪਾਂ ਲੱਕੜੀ ਦਾ ਬਣਵਾਇਆ ਸੀ, ਠੀਕ ਹੈ ਜੀ। ਤੇ ਦੇਖੋ, ਤੁਹਾਨੂੰ ਪਹਿਲਾਂ ਪੂਰਾ ਪੈਨਲ ਦਿਖਾ ਦਿੰਨੇ। ਇਹ ਆਪਣਾ ਟੀਵੀ ਵਾਲਾ ਪੈਨਲ ਹੈ। ਤੇ ਕੁਝ ਦਿਨ ਪਹਿਲਾਂ ਕਿਆ ਹੋਇਆ ਕਿ ਆਪਾਂ ਨੇ ਅਚਾਨਕ ਇਹਦੀਆਂ ਨਾ ਡਰੋਰਾਂ ਖੋਲ੍ਹੀਆਂ ਤੇ ਉਹ 'ਚ ਆਵਾਜ਼ ਆਈ। ਤੇ ਜਦ ਤਿੰਨ ਚਾਰ ਵਾਰ ਡਰੋਰਾਂ ਖੋਲ੍ਹ ਕੇ ਦੇਖੀ ਵੀ ਆਵਾਜ਼ ਕਿੱਥੇ ਤੋਂ ਆ ਰਹੀ ਹੈ, ਤਾਂ ਪਤਾ ਲੱਗਿਆ ਵੀ ਇਹ 'ਚ ਸਿਉਂਕ ਲੱਗ ਗਈ। ਤੇ ਬਈ ਸਿਉਂਕ ਵੀ ਥੋੜ੍ਹੀ ਬਹੁਤੀ ਨਹੀਂ, ਬਹੁਤ ਜ਼ਿਆਦਾ ਮੋਟੀ ਮੋਟੀ ਸਿਉਂਕ ਲੱਗੀ ਹੋਈ। ਤੇ ਜਦੋਂ ਅਸੀਂ ਸਾਰਾ ਇਹਨੂੰ ਖੋਲ੍ਹ ਕੇ ਦੇਖਿਆ ਤਾਂ ਬਹੁਤ ਜ਼ਿਆਦਾ ਸਿਉਂਕ ਨਾਲ ਭਰਿਆ ਹੋਇਆ ਤਾ। ਤੇ ਜਿਹੜੀ ਤੁਸੀਂ ਹੁਣ ਆਹ ਥੱਲੇ ਡਰੋਰ ਦੇਖ ਰਹੇ ਹੋ, ਇਹਦੇ ਥੱਲੇ ਵੀ ਇੱਕ ਡਰੋਰ ਹੁੰਦੀ ਤੀ, ਘੱਟੋ ਘੱਟ ਵੀ ਤੁਸੀਂ ਇਹ ਲਗਾ ਲਓ ਵੀ 8 ਇੰਚ ਦਾ ਹੋਰ ਥੱਲੇ ਤੱਕ ਹੈਗਾ ਸੀ ਇਹ। ਤੇ ਅਸੀਂ ਫਿਰ ਮਿਸਤਰੀ ਦੀ ਸਲਾਹ ਲੈ ਕੇ ਇਹਨੂੰ ਥੱਲੇ ਵਾਲਾ ਜਿਹੜਾ ਪੋਰਸ਼ਨ ਤਾ ਇਹਦਾ ਇੱਕ ਡਰੋਰ ਦਾ ਪੂਰਾ ਵਢਾ ਤਾ, ਕਿਉਂਕਿ ਉਹ ਸਾਰਾ ਹਿੱਸਾ ਖਰਾਬ ਹੋ ਗਿਆ ਤਾ। ਤੇ ਅਸੀਂ ਤਾਂ ਬੜਾ ਡਰ ਗਏ ਤੇ ਵੀ ਇਹ ਸਾਰੀ ਚੀਜ਼ ਖਰਾਬ ਹੋ ਗਈ, ਜਿਵੇਂ ਕਿ ਹਰੇਕ ਬੰਦਾ ਜਿਹਨੇ ਵੀ ਆਪਣੀ ਮਿਹਨਤ ਦੀ ਚੀਜ਼ ਲਿੱਤੀ ਹੁੰਦੀ ਹੈ, ਅਗਲਾ ਡਰ ਹੀ ਜਾਂਦਾ ਹੈ। ਤੇ ਅਸੀਂ ਫਿਰ ਭਾਈ ਉਹਦੀ ਸਲਾਹ ਲੈ ਕੇ ਥੱਲੇ ਵਾਲਾ ਵਢਾ ਕੇ ਤੇ ਦੁਬਾਰਾ ਤੇ ਸੈੱਟ ਕਰਵਾਇਆ। ਹੁਣ ਇਹਦੇ ਵਿੱਚ ਅਸੀਂ ਫਿਰ ਦਵਾਈ ਛਿੜਕੀ। ਦਵਾਈ ਦਾ ਅਸਰ ਇੰਨਾ ਹੋਇਆ ਕਿ ਜਿਹੜੀ ਕਿ ਬਚੀ ਹੋਈ ਤੀ ਸਿਉਂਕ, ਉਹ ਸਾਰੀ ਮਰ ਗਈ। ਤੁਹਾਨੂੰ ਅੰਦਰ ਤੱਕ ਦਿਖਾ ਦੇਣਾ, ਹੁਣ ਸ਼ਾਇਦ ਕੋਈ ਆਪਣਾ ਇੱਦਾਂ ਦਿਖਣਾ ਨਹੀਂ ਹੈਗਾ ਇਹਦੇ 'ਚ। ਪਹਿਲਾਂ ਤਾਂ ਇੱਥੇ ਉੱਪਰੇ ਆਮ ਹੀ ਘੁੰਮਦੀ ਫਿਰਦੀ ਤੀ, ਹੁਣ ਤਾਂ ਉਹ ਤੇ ਬਾਅਦ 'ਚ ਜਦੋਂ ਦਵਾਈ ਛਿੜਕੀ ਤੇ ਬਹੁਤ ਮਰੀ ਹੋਈ ਸਿਉਂਕ ਬਾਹਰ ਨਿਕਲੀ ਤੇ ਬਾਹਰ ਡਿੱਗੀ। ਹੁਣ ਦਵਾਈ ਦਾ ਅਸਰ ਇਹ ਹੋਣਾ ਕਿ ਜਿਹੜੀ ਸਿਉਂਕ ਅੰਦਰ ਹੋਊਗੀ, ਉਹ ਸਾਰੀ ਮਰ ਗਈ ਹੋਊਗੀ ਤੇ ਉਹਨੇ ਅੱਗੇ ਅਸਰ ਨਹੀਂ ਕਰਨਾ, ਕਿਉਂਕਿ ਇਹ ਜਿਹੜੀ ਦਵਾਈ ਹੁੰਦੀ ਹੈ ਨਾ, ਇਹ ਦਵਾਈ ਦਾ ਜਿਹੜਾ ਮੁਸਕ ਹੁੰਦਾ, ਉਹੀ ਬਹੁਤ ਦੂਰ ਤੱਕ ਅਸਰ ਕਰ ਦਿੰਦਾ ਹੈ। ਲਓ, ਗੋਲਡੀ ਬਾਈ ਨੇ ਆਹ ਚੱਕ ਲਈ, ਕਹਿੰਦਾ ਅੰਦਰ ਤੱਕ ਦਿਖਾ ਦੇ ਆਪਾਂ। ਲਓ ਦੇਖੋ, ਐਨ ਪੂਰਾ ਸਾਫ਼ ਹੋ ਗਿਆ। ਠੀਕ ਹੈ ਜੀ। ਆਹ ਦੇਖੋ ਤੁਸੀਂ ਇੱਧਰ, ਇੱਦਾਂ ਨਾ ਇਹ ਬਰਾਦਾ ਜਿਹਾ ਕਰ ਦਿੰਦੀ ਹੈ ਇਹ ਚੰਗੀ ਤਰੀਕੇ ਨਾਲ, ਚੰਗੀ ਭਲੀ ਲੱਕੜੀ ਦਾ ਵੀ ਨਾਸ ਮਾਰ ਦਿੰਦੀ ਹੈ। ਦੇਖੋ, ਹੁਣ ਐਨ ਬਿਲਕੁਲ ਓਕੇ ਹੈ। ਤੋ ਬਸ ਇਹ ਹੈ ਕਿ ਜੇ ਮੰਨ ਲਓ ਸਿਉਂਕ ਲੱਗ ਜਾਵੇ ਤਾਂ ਡਰਨਾ ਨਹੀਂ ਹੈਗਾ, ਉਹਨੂੰ ਇੱਕ ਵਾਰ ਚੰਗੀ ਤਰ੍ਹਾਂ ਚੈੱਕ ਕਰੋ ਵੀ ਕਿੱਥੇ ਤੱਕ ਹੈਗੀ। ਇੱਕ ਹੋਰ ਇਹਦਾ ਇਲਾਜ ਹੈਗਾ, ਉਹ ਹੈਗਾ ਟੀਕੇ ਵਾਲਾ ਇਲਾਜ। ਜੇ ਤੁਹਾਨੂੰ ਲੱਗਦਾ ਨਾ ਤੁਸੀਂ ਕਰ ਸਕਦੇ ਹੋ, ਜਿਹੜੀ ਆਪਣੀ ਸਰਿੰਜ ਹੁੰਦੀ ਹੈ, ਸਰਿੰਜ ਵਿੱਚ ਦਵਾਈ ਭਰ ਕੇ ਮੂਹਰੇ ਜਿਹੜਾ ਆਪਣਾ ਮੈਸਾਂ ਦੇ ਲਾਉਣੇ ਵਾਲੀ ਸੂਈ ਹੁੰਦੀ ਹੈ, ਉਹ ਲਗਾ ਕੇ ਤੇ ਵਿੱਚ ਵਿੱਚ ਕਰਕੇ ਨਾ ਤੁਸੀਂ ਥੋੜ੍ਹਾ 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 ਟੀਕਾ ਲਗਾ ਸਕਦੇ ਹੋ ਵਿੱਚ ਵਿੱਚ ਕਰਕੇ। ਤੇ ਜਿੱਥੇ ਤੁਸੀਂ ਟੀਕਾ ਲਗਾਓਗੇ, ਉਹ ਚੀਜ਼ ਨੂੰ ਤੁਸੀਂ ਬਰਾਦੇ ਨਾਲ ਭਰ ਸਕਦੇ ਹੋ। ਉਹਦੇ ਨਾਲ ਕਿਆ ਹੁੰਦਾ ਕਿ ਵਿੱਚ ਵਿਚਾਲੇ ਜਿੱਥੇ ਕਿਤੇ ਵੀ ਸਿਉਂਕ ਹੋਊਗੀ, ਉਹ ਵੀ ਮਰ ਜਾਂਦੀ ਹੈ। ਤੇ ਹੁਣ ਅਸੀਂ ਇਹਨੂੰ ਪੱਕੇ ਤੌਰ ਤੇ ਬਚਾਉਣ ਲਈ ਇਹਦਾ ਇੱਕ ਲੋਹੇ ਦਾ ਸਟੈਂਡ ਵੀ ਬਣਾ ਲਿਆ, ਕਿਉਂਕਿ ਆਪਣੇ ਕਿ ਇੱਧਰ ਸਿਉਂਕ ਬਹੁਤ ਜ਼ਿਆਦਾ ਹੈ। ਤੇ ਹੁਣ ਸਟੈਂਡ ਲਗਾ ਕੇ ਵੀ ਤੁਹਾਨੂੰ ਦਿਖਾਵਾਂਗੇ, ਥੋੜ੍ਹਾ ਜਿਹਾ ਉੱਪਰ ਹੋ ਜਾਊਗਾ ਨਾਲੇ ਇਹ, ਨਾਲੇ ਬਚਦਾ ਰਹੂਗਾ। ਚਲੋ ਠੀਕ ਹੈ ਬਾਈ ਜੀ, thank you so much. ਚੰਗੀ ਲੱਗੀ ਵੀਡੀਓ ਤਾਂ ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਕਰਿਓ, ਠੀਕ ਹੈ ਜੀ, ਓਕੇ। ਦੋਸਤੋ, ਆਪਾਂ ਨਾ ਸਟੈਂਡ ਲੈਣ ਆਏ, ਤੁਹਾਨੂੰ ਹੁਣ ਦਿਖਾਇਆ ਤਾਂ ਨਾ, ਆਪਾਂ ਸਿਉਂਕ ਵਾਸਤੇ ਆਪਾਂ ਲਾਇਆ ਸੀ, ਸਟੈਂਡ ਬਣਵਾਉਣ ਨੂੰ ਦਿੱਤਾ। ਲਓ ਜੀ, ਆਹ ਆ ਗਿਆ ਆਪਣਾ ਸਟੈਂਡ ਤੇ ਆਹ ਆਪਾਂ ਨੇ ਲਾਏ ਹੋਏ ਰੇੜੂ ਇਹਨੂੰ, ਤਾਂ ਕਿ ਇਹ ਉੱਪਰ ਰਹੇ, ਥੋੜ੍ਹਾ ਜਿਹਾ ਉਚਾਈ ਚੱਕ ਕੇ ਕਰਿਆ ਹੈ ਨਾ। ਬਾਈ, ਖਾਸਾ ਬੜਾ ਲੱਗਦਾ ਇਹ, ਆਜੂ ਗੱਡੀ 'ਚ?
ਕਿਵੇਂ ਕਰੂੰਗਾ ਹੁਣ? ਤਾਂ ਪੰਗਾ ਜਿਹਾ ਪੈ ਜਾਣਾ ਯਾਰ।
ਹਾਂ, ਕੋਈ ਹਿਸਾਬ ਕਿਤਾਬ।
ਲਓ ਜੀ, ਗੋਲਡੀ ਬਾਈ ਕਹਿੰਦਾ ਵੀ ਕਰ ਦੇਣਾ ਹਿਸਾਬ ਕਿਤਾਬ। ਗੋਲਡੀ ਉਸਤਾਦ ਆਪਣੇ ਨਾਲ ਆ, ਆਪੇ ਕਰੂਗਾ ਕੁਛ ਨਾ ਕੁਛ। ਲਓ ਜੀ, ਗੱਡੀ ਦੀ ਇੱਕ ਸੀਟ ਕਰਤੀ ਅੱਗੇ ਨੂੰ। ਲਓ, ਤੁਹਾਨੂੰ ਆਹ ਦਿਖਾ ਦਈਏ ਕਿੱਦਾਂ ਬਣਿਆ ਹੋਇਆ। ਦੇਖੋ, ਥੱਲੇ ਰੇੜੂ ਲਾਤੇ ਆਪਾਂ ਨੇ, ਚਾਹੇ ਚਾਰੇ ਪਾਸੇ ਨੂੰ ਘੁੰਮਣ ਦਾ ਹੋ ਜਾਵੇ। ਤੇ ਇੱਥੇ ਆਹ ਚੀਜ਼ ਕਰਤੀ, ਇਹਦੇ ਉੱਪਰ ਆਪਾਂ ਨੇ ਟਿਕਾ ਦੇਣਾ। ਅੱਛਾ ਬਾਈ, ਪਿੱਛੇ ਖੋਲ੍ਹਤੀ। ਠੀਕ ਹੈ। ਲਓ ਜੀ, ਇਹਦੇ ਵਿੱਚ ਪਾ ਲੈਣਾ। ਚੱਲ ਫਿਰ। ਲਓ ਜੀ, ਲੈ ਵੀ ਗੋਲਡੀ ਬਾਈ ਨੇ ਕਰਤਾ ਸੈੱਟ।
ਤੂੰ ਵੀ ਹੁਣ ਡਿੱਗੀ 'ਚ ਚੱਲ।
ਲਓ, ਇਹ ਮੈਨੂੰ ਕਹਿੰਦਾ ਤੂੰ ਵੀ ਡਿੱਗੀ 'ਚ ਚੱਲ। ਚਲੋ, ਹੁਣ ਜਾਣਾ ਪੈਣਾ। ਲਓ ਫਿਰ, ਠੀਕ, ਹੁਣ ਦਿਖਾਉਂਦੇ ਆਪਾਂ ਸੈੱਟ ਕਰਕੇ, ਹੈ ਨਾ, ਉੱਥੇ ਕਿਵੇਂ ਸੈੱਟ ਆ ਲੈ ਮੈਨੂੰ।
ਮੈਂ ਦਿਖਾਉਣਾ ਤੈਨੂੰ। ਹਾਂ, ਚੱਲ ਫਿਰ ਤੂੰ ਡਿੱਗੀ ਵਿੱਚ ਚੱਲ।
ਆਪਾਂ ਨੂੰ ਇਦਾਂ ਦਾ ਕੋਈ ਕੰਮ ਨਹੀਂ ਭਰਾਵਾ, ਕੋਈ ਗੱਲ ਹੈ ਕੋਈ ਦੱਸ, ਗੱਲ ਨਹੀਂ ਬਾਤ ਨਹੀਂ। ਚਲੋ।
ਫੱਟਾ ਨਾ ਤੋੜ ਦੀਂ ਮੇਰਾ।
ਨਾ, ਫੱਟਾ ਨਹੀਂ ਤੋੜਦੇ ਹੈਗੇ। ਲਓ ਜੀ, ਹੁਣ ਮਿਲਦੇ ਘਰ ਆਪਾਂ, ਜਿੱਥੇ ਆਪਾਂ ਸੈੱਟ ਕਰਿਆ ਹੋਊਗਾ। ਕਰਦੇ ਬੰਦ।
ਲੈ ਫੜ ਫਿਰ।
ਓਕੇ, ਇਹਨੂੰ ਬੰਦ ਕਰ ਦੇ। ਲਓ ਜੀ, ਪਹੁੰਚ ਗਏ ਘਰ। ਹੁਣ ਆਪਾਂ ਇਹਨੂੰ ਸੈੱਟ ਕਰੀਏ। ਕੱਢ ਲਾ ਬਾਈ, ਬਚਾ ਕੇ ਜੇ। ਪੰਜਾਬੀ ਚ ਕਹਿੰਦੇ ਨੇ, ਬੋਚ ਕੇ ਜੇ ਕੱਢ ਲਾ।
ਅੱਛਾ, ਤੂੰ ਹੁਣ ਮੈਨੂੰ ਮੱਤਾਂ ਦਊਂਗਾ, ਹੈਂ?
ਲੈ ਦੱਸ ਬਾਈ, ਗੁੱਸਾ ਕਰ ਗਿਆ ਉਹ ਮੋਟੂ ਪਹਿਲਵਾਨ। ਕੱਢ ਲਾ ਬਾਹਰ ਭਰਾ। ਆ ਦੇਖੀ, ਮੱਤਾਂ ਦੇਣ ਵਾਲਾ ਕੰਮ ਕਰਤਾ ਰਹੇ, ਤਾੜ ਤਾੜ ਮਾਰੀ ਜਾਂਦਾ। ਕੱਢ ਲੈ, ਕੱਢ ਲੈ। ਇਹ ਕੰਮ ਤਾਂ ਦੇਖੋ ਸੈੱਟ।
ਸੀਟਾਂ ਵੀ ਦੇਖਣੀਆਂ ਪੈਂਦੀਆਂ।
ਸਹੀ ਗੱਲ ਹੈ। ਲਓ ਜੀ, ਚੱਕ ਲਿਆ, ਪਾ ਇਹਨੂੰ ਇੱਥੇ ਰੱਖ। ਤੇ ਰੱਖੀਏ ਫਿਰ ਹੁਣ ਇਹਨੂੰ?
ਹੈਂ?
ਰੱਖੀਏ ਇਹਨੂੰ ਫਿਰ।
ਰੱਖ ਦਿੰਦੇ ਹਾਂ।
ਲਓ ਵੀ, ਪਹਿਲਾਂ ਐਂ ਕਰਦੇ ਆਂ, ਹੈਂ ਬਾਈ, ਰੱਖਣ ਨਾਲੋਂ ਪਹਿਲਾਂ ਇਦਾਂ ਕਰਦੇ ਆਂ, ਇਹਨੂੰ ਆਪਾਂ ਮਾਰ ਦਿੰਦੇ ਪੇਂਟ, ਕਿਉਂਕਿ ਦੇਖ, ਇੱਕ ਚੀਜ਼ ਤੋਂ ਤਾਂ ਆਪਾਂ ਨੇ ਇਹਨੂੰ ਬਚਾਇਆ।
ਹਾਂ।
ਠੀਕ ਹੈ ਨਾ, ਇੱਕ ਚੀਜ਼ ਤੋਂ ਆਪਾਂ ਬਚਾਇਆ, ਕਿਤੇ ਦੂਜੇ ਪਾਸੇ ਖਰਾਬ ਕਰ ਲਈਏ, ਕਿਉਂਕਿ ਇਹਨੂੰ ਲੱਗ ਜਾਂਦੀ ਜਰ, ਠੀਕ ਹੈ ਨਾ। ਤੇ ਆਪਾਂ ਇਹਨੂੰ ਪੇਂਟ ਮਾਰ ਕੇ ਰੱਖਾਂਗੇ ਤਾਂ ਕਿ ਫਿਰ ਆਪਣੀ ਜੰਗ ਤੋਂ ਵੀ ਬਚਿਆ ਰਹੇ ਨਾ, ਜਰ ਨਾ ਲੱਗੇ। ਤੇ ਲਓ ਜੀ, ਆਹ ਪਹੁੰਚ ਗਏ ਆਪਾਂ। ਹੁਣ ਇਹਨੂੰ ਤੁਹਾਨੂੰ ਰੱਖਦੇ ਹੋਏ ਦਿਖਾਵਾਂਗੇ, ਠੀਕ ਹੈ ਨਾ। ਇਹ ਸੁੱਕਾ ਸੁੱਕਾ ਜਿਹਾ ਰੱਖ ਕੱਪੜਾ, ਠੀਕ ਹੈ ਨਾ?
ਕੱਪੜਾ।
ਹਾਂ, ਠੀਕ ਹੈ, ਚੱਲ। ਗੋਲਡੀ ਬਾਈ, ਆਪਾਂ ਨੇ ਹੁਣ ਆਹ ਜਿਹੜਾ ਲਿਆਂਦਾ ਨਾ ਸਟੈਂਡ ਉਹਦੇ ਵਾਸਤੇ, ਤੇ ਇਹਨੂੰ ਆਪਾਂ ਪੇਂਟ ਫੇਰਤਾ।
ਪੇਂਟ ਆਪਾਂ ਤਾਂ ਫੇਰੇ ਕਿਉਂਕਿ ਆਪਾਂ ਜਿਹੜੀ ਉਹ ਚੀਜ਼ ਹੈ ਉਹਨੂੰ ਆਪਾਂ ਬਚਾ ਰਹੇ ਸਿਉਂਕ ਤੇ। ਸਿਉਂਕ ਤੇ ਬਚਾਉਣ ਵਾਸਤੇ ਆਪਾਂ ਨੇ ਇਹ ਲਿਆਂਦਾ ਤੇ ਇਹਨੂੰ ਜਰ ਤੋਂ ਬਚਾਉਣ ਲਈ ਆਪਾਂ ਪੇਂਟ ਕਰ ਰਹੇ ਹਾਂ, ਕਿਉਂਕਿ ਆਪਾਂ ਨੇ ਤਾਂ ਪੇਂਟ ਕਰਨਾ ਕਿਉਂਕਿ ਇੱਕ ਚੀਜ਼ ਤੋਂ ਆਪਾਂ ਬਚਾ ਰਹੇ ਹਾਂ, ਦੂਜੇ ਪਾਸੇ ਤੇ ਆਪਾਂ ਇਹਨੂੰ ਖਰਾਬ ਕਰ ਦਈਏ, ਫਿਰ ਗੱਲ ਤਾਂ ਉੱਥੇ ਹੀ ਪਹੁੰਚ ਗਈ। ਠੀਕ ਹੈ ਜੀ। ਤੇ ਇਹਨੂੰ ਚੰਗੀ ਤਰ੍ਹਾਂ ਐਨ ਪੂਰਾ ਚਾਰੇ ਪਾਸੇ ਤੋਂ ਪੇਂਟ ਕਰ ਦੇਣਾ ਤਾਂ ਕਿ ਜਰ ਤੋਂ ਬਚਿਆ ਰਹੇ। ਤੇ ਇਹਨੂੰ ਅੱਜ ਸੁੱਕਣ ਦੇ ਬਾਅਦ ਚੋਂ ਫਿਰ ਆਪਾਂ ਰੱਖਾਂਗੇ।
ਲਓ ਵੀ ਦੋਸਤੋ, ਆਪਾਂ ਨੇ ਤੁਹਾਨੂੰ ਕਿਹਾ ਤਾਂ ਵੀ ਸਟੈਂਡ ਜਦੋਂ ਬਣ ਗਿਆ ਤੇ ਉਹਦੇ ਉੱਪਰ ਆਪਾਂ ਨੇ ਰੱਖਤਾ, ਤਾਂ ਫਿਰ ਆਪਾਂ ਨੂੰ ਤੁਹਾਨੂੰ ਆ ਦਿਖਾਵਾਂਗੇ।
ਉਹਦੇ ਉੱਪਰ। ਠੀਕ ਹੈ ਜੀ।
ਆਹ ਲਓ ਜੀ, ਆਪਾਂ ਨੇ ਆਹ ਥੱਲੇ ਜਿਹੜਾ ਇਹ ਸਟੈਂਡ ਬਣਾਇਆ, ਇਹਨੂੰ ਆਪਾਂ ਨੇ ਕਰਿਆ ਪੇਂਟ ਪੂੰਟ ਐਨ ਚੰਗੀ ਤਰ੍ਹਾਂ ਵੀ ਇਹਨੂੰ ਵੀ ਜੰਗ ਨਾ ਲੱਗੇ। ਤੇ ਦੇਖੋ, ਘੱਟੋ ਘੱਟ ਆਪਾਂ ਮੈਂ ਕਹਿੰਦਾ ਵੀ 1 ਫੁੱਟ ਉੱਪਰ ਚੱਕਤਾ। ਠੀਕ ਹੈ ਜੀ। ਨਾਲੇ ਤਾਂ ਇਹਦਾ ਬਚਾਅ ਹੋ ਗਿਆ, ਥੱਲੇ ਕੁਛ ਸਾਫ ਸਫਾਈ ਤੋਂ ਵੀ ਠੀਕ ਹੋ ਗਿਆ। ਠੀਕ ਹੈ ਜੀ। ਐਨ ਵਧੀਆ ਬਣ ਗਿਆ, ਐਨ ਠੀਕ ਠਾਕ। ਦੇਖੋ, ਤੇ ਸਿਉਂਕ ਵਾਲਾ ਕੰਮ ਵੀ ਚੱਕਿਆ ਗਿਆ, ਜਿਵੇਂ ਪਹਿਲਾਂ ਸਿਉਂਕ ਲੱਗ ਗਈ ਤੇ ਹੁਣ ਉਹਦਾ ਵੀ ਕੋਈ ਡਰ ਨਹੀਂ ਹੈਗਾ। ਤੇ ਇਹ ਆਪਣਾ ਸਾਰਾ ਬਣ ਗਿਆ ਹੁਣ, ਠੀਕ ਹੈ। ਹੁਣ ਨੀਚੋਂ ਹੈ ਵੀ ਕੋਈ ਦਿੱਕਤ ਪਰੇਸ਼ਾਨੀ ਨਹੀਂ ਆਉਣੀ ਹੈਗੀ। ਲਓ ਜੀ, ਜੇ ਤੁਹਾਨੂੰ ਵੀ ਕੋਈ ਇਦਾਂ ਦੀ ਪ੍ਰੋਬਲਮ ਆਉਂਦੀ ਹੈ ਤਾਂ ਤੁਸੀਂ ਇਹਦਾ ਸੋਲਿਊਸ਼ਨ ਇਸ ਤਰੀਕੇ ਨਾਲ ਕਰ ਸਕਦੇ ਹੋ। Thank you so much.